ਇਹ ਮੰਗਵਾਏ ਅਸੀਂ, ਅ, ਵੇਖੋ ਇੱਕ ਹੰਡਰਡ ਪਲੱਸ ਤੇ ਲਗਾ ਚੁੱਕੇ ਹਾਂ। ਹੋਰ ਵੀ ਕਿਸੇ ਨੂੰ ਜ਼ਰੂਰਤ ਹੈਗੀ, ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਨਾਂ ਦੇ ਵੀ ਲਗਾਵਾਂਗੇ ਜੀ।
ਭਾਜੀ, ਜੇ ਗੱਲ ਜੇ ਗੱਲ ਕਰੀਏ ਤੇ ਅ, ਇਸ ਦੇ ਵਿੱਚ ਕੋਈ ਕੈਮੀਕਲ ਪਾਇਆ ਜਾਂ ਇਸ ਨੂੰ ਕਿਵੇਂ ਬਣਾਇਆ ਗਿਆ?
ਨਹੀਂ, ਇਸ ਦੇ ਵਿੱਚ ਕੋਈ ਕੈਮੀਕਲ ਨਹੀਂ ਹੈ ਜੀ, ਸਿੰਗਲ ਆਇਰਨ ਰੋਡ ਹੈ।
ਹੂੰ
ਪਰ ਜਿਹੜੀ ਚਾਈਨਾ ਡੋਰ ਬਣਦੀ ਹੈ, ਉਹਦੇ ਵਿੱਚ ਕਾਫੀ ਤਰ੍ਹਾਂ ਦੇ ਕੈਮੀਕਲ ਹੁੰਦੇ ਜੋ ਕਿ ਬੜੇ ਹਾਰਮਫੁਲ ਹੁੰਦੇ। ਤੁਸੀਂ ਦੇਖਿਆ ਹੋਵੇਗਾ, ਉਹਦਾ ਕੱਟ ਵੀ ਜਲਦੀ ਹੀਲ ਨਹੀਂ ਹੁੰਦਾ। ਅਸੀਂ ਬੜੇ ਬਲਕ ਲੈਵਲ ਤੇ ਇਹਨੂੰ ਅਸੀਂ ਪ੍ਰੋਵਾਈਡ ਕਰਵਾਵਾਂਗੇ ਆਪਣੀ ਐਨ ਜੀ ਓ ਦੇ ਵੱਲੋਂ। ਸਾਨੂੰ ਕੋਈ ਜਿਹੜਾ ਬਸ ਸਾਨੂੰ ਮੇਨ ਸੀਗਾ ਕਿ ਪਹਿਲਾਂ ਦੇਖੀਏ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੈ, ਲੋਕੀ ਇਸ ਚੀਜ਼ ਨੂੰ ਐਕਸੈਪਟ ਕਰਦੇ ਨੇ, ਇੱਥੇ ਲਗਾਉਂਦੇ ਨਹੀਂ ਲਗਾਉਂਦੇ। ਪਰ ਅਸੀਂ ਸਵੇਰ ਦੇ ਗਿਆਰਾਂ ਵਜੇ ਦੇ ਆਏ ਤੇ ਹੁਣ ਤੱਕ ਅਸੀਂ ਕੰਟੀਨਿਊ ਸਾਡੇ ਜਿਹੜੇ ਹੈਗੇ, ਹਰ ਬੰਦਾ ਕੋਈ ਨਾ ਕੋਈ ਕੋਈ ਨਾ ਕੋਈ ਆ ਕੇ ਸਾਨੂੰ ਡਿਮਾਂਡ ਕਰ ਰਿਹਾ। ਮੇਜਰ ਸਾਨੂੰ ਸੀ ਅਸੀਂ ਲੇਬਰ ਕਲਾਸ ਜਿਹੜੇ ਜ਼ੋਮੈਟੋ ਸਵਿਗੀ ਵਾਲੇ ਜਿਹੜੇ ਆਪਣੀ ਰੋਜ਼ਗਾਰ ਦੇ ਲਈ ਘਰੋਂ ਨਿਕਲਦੇ ਨੇ, ਅਸੀਂ ਉਹਨਾਂ ਨੂੰ ਕਵਰ ਕਰੀਏ ਪਹਿਲਾਂ, ਕਿਉਂਕਿ ਨਾਰਮਲ ਨਹੀਂ ਅਸੀਂ ਕਰ ਰਹੇ ਸੀ। ਜਿਹੜਾ ਬੰਦਾ ਕਮਾਈ ਦੇ ਲਈ ਆਪਣੀ ਬਾਈਕ ਤੇ ਘਰੋਂ ਨਿਕਲ ਰਿਹਾ, ਕਿਉਂਕਿ ਉਹ ਇਕੱਲਾ ਬੰਦਾ ਇੰਜਰਡ ਨਹੀਂ ਹੋਏਗਾ, ਉਹਦਾ ਪਰਿਵਾਰ ਪੂਰਾ ਇੰਜਰਡ ਹੋ ਜਾਏਗਾ। ਜੇ ਉਹਨੂੰ ਚੋਟ ਲੱਗ ਗਈ, ਉਹਦੀ ਰੋਟੀ ਬੰਦ ਹੋ ਜਾਏਗੀ।
ਲੋਹੜੀ ਦੇ ਤਿਉਹਾਰ ਦੇ ਵਿੱਚ ਪ੍ਰਯੋਗ ਕੀਤੀ ਜਾਣ ਵਾਲੀ ਚਾਈਨਾ ਡੋਰ ਨਾਲ ਕਈ ਹਾਦਸੇ ਸਾਹਮਣੇ ਆਉਂਦੇ ਆ, ਲੇਕਿਨ ਕਹਿੰਦੇ ਆ ਕਿ ਪੰਜਾਬੀ ਜਦੋਂ ਆਪਣਾ ਦੇਸੀ ਜੁਗਾੜ ਲਗਾਉਂਦੇ ਆ ਤੇ ਉਸ ਦੀ ਕਦੀ ਵੀ ਕੋਈ ਰੀਸ ਨਹੀਂ ਕਰ ਸਕਦਾ। ਸੋ ਪੰਜਾਬੀਆਂ ਦਾ ਇੱਕ ਦੇਸੀ ਜੁਗਾੜ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਐਨ ਜੀ ਓ ਵੱਲੋਂ ਇਹ ਦੇਸੀ ਜੁਗਾੜ ਲਗਾਇਆ ਗਿਆ। ਇਸ ਦੇ ਨਾਲ ਤੁਹਾਨੂੰ ਜਿਹੜੀ ਚਾਈਨਾ ਡੋਰ ਨਾਲ ਜਿਹੜੇ ਹਾਦਸੇ ਅ, ਆਏ ਦਿਨ ਸੜਕਾਂ ਤੇ ਹੁੰਦੇ ਆ, ਉਹ ਹਾਦਸੇ ਨਹੀਂ ਹੋਣਗੇ। ਸੋ ਇਹ ਰੋਡ ਲਗਾਈ ਗਈ ਹੈ ਲੋਹੇ ਦੀ। ਹਾਲਾਂਕਿ ਇਹ ਦੇਸੀ ਜੁਗਾੜ ਜਿਹੜਾ ਅ, ਪੰਜਾਬੀਆਂ ਵੱਲੋਂ ਲਗਾਇਆ ਗਿਆ, ਇਸ ਦੀ ਉਪਜ ਉਹਨਾਂ ਨੇ ਅਹਿਮਦਾਬਾਦ ਤੋਂ ਕੀਤੀ ਸੀ। ਅਹਿਮਦਾਬਾਦ ਉਹਨਾਂ ਨੇ ਇਹ ਚੀਜ਼ ਦੇਖੀ, ਉਸ ਤੋਂ ਬਾਅਦ ਉਹਨਾਂ ਦੁਆਰਾ ਇਹ ਬਣਾਉਣ ਬਾਰੇ ਸੋਚਿਆ ਗਿਆ। ਸੋ ਲੋਕਾਂ ਨੂੰ ਫ੍ਰੀ ਲਗਾਇਆ ਜਾ ਰਿਹਾ ਤਾਂ ਕਿ ਜਿਹੜੇ ਹਾਦਸੇ ਹਰ ਰੋਜ਼ ਹੁੰਦੇ ਆ, ਉਹ ਹਾਦਸੇ ਦੇ ਵਿੱਚ ਜਿਹੜੀ ਬੜ੍ਹੋਤਰੀ ਨਾ ਹੋ ਸਕੇ, ਉਸ ਨੂੰ ਖਤਮ ਕੀਤਾ ਜਾ ਸਕੇ। ਸੋ ਜਿਨ੍ਹਾਂ ਦੇ ਲਗਾਏ ਆ ਸਕੂਟੀ ਦੇ, ਜੋਮੈਟੋ 'ਚ ਕੰਮ ਕਰਦੇ ਆ, ਤੇ ਗੱਲ ਕਰਾਂਗੇ। ਭਾਜੀ, ਜਿਹੜਾ ਦੇਸੀ ਜੁਗਾੜ ਲਗਾਇਆ ਗਿਆ, ਇਸ ਨੂੰ ਕਿਵੇਂ ਦੇਖਦੇ ਹੋ, ਕਿਹੋ ਜਿਹਾ ਹੈ? ਕਿਉਂਕਿ ਆਏ ਦਿਨ ਜਿਹੜਾ ਚਾਈਨੀਜ਼ ਡੋਰ ਕਰਕੇ ਕਾਫੀ ਹਾਦਸੇ ਸਾਹਮਣੇ ਆਉਂਦੇ ਆ, ਜੁਗਾੜ ਦਾ ਫਾਇਦਾ ਮਿਲੇਗਾ?
बिल्कुल सर, इसका काफ़ी फ़ायदा मिलेगा हमें, ताकि ये जो भी डोर आगे से सामने से जो भी आएगी वो ऊपर से निकल जाएगी या इसके बीच में फंस जाएगी। वैसे ज़्यादातर तो इसके बीच में फंस जाएगी क्योंकि ऊपर से ये लगा हुआ है।
ਇਹ ਡ- ਡਰ ਲੱਗਦਾ ਸੀ ਜਦੋਂ ਘਰੋਂ ਨਿਕਲਦੇ ਸੀ? ਤੁਹਾਡਾ ਜ਼ੋਮੈਟੋ ਦਾ ਕੰਮ ਹੈ, ਸਾਰਾ ਦਿਨ ਤੁਸੀਂ ਬਾਹਰ ਰਹਿੰਦੇ ਹੋ, ਸੜਕਾਂ ਤੇ ਰਹਿੰਦੇ ਹੋ, ਡਰ ਲੱਗਦਾ ਸੀ ਕਿਤੇ ਕਿ ਅ, ਜਿਹੜੀ ਡੋਰ ਹੈ, ਚਾਈਨਾ ਡੋਰ, ਕਿਤੇ ਤੁਹਾਡੇ ਗਲੇ ਤੇ ਜਾਂ ਕਿਤੇ ਫਿਰੇ ਨਾ?
ਜਿੱਥੇ ਕਿਤੇ ਪਤੰਗ ਦਿਖਦੀ ਸੀਗੀ, ਉੱਥੇ ਵਾਧੂ ਡਰ ਲੱਗਦਾ ਸੀਗਾ ਕਿ ਹੁਣ ਕਿਤੇ ਐ ਨਾ ਹੋਵੇ ਕਿਤੇ ਡੋਰ ਸਾਡੇ ਗਲ 'ਚ ਫਸ ਜੇ ਜਾਂ ਸਾਨੂੰ ਕੱਟ ਜੇ ਵਗੈਰਾ ਵਗੈਰਾ।
ਸੋ ਇਹ ਦੇਸੀ ਜੁਗਾੜ ਜਿਨ੍ਹਾਂ ਦੁਆਰਾ ਲਗਾਇਆ ਗਿਆ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ। ਇਹ ਭਾਜੀ, ਅ, ਦੇਸੀ ਜੁਗਾੜ ਲਗਾਇਆ ਗਿਆ ਹੈ, ਇਹ ਕਿਵੇਂ ਤੁਸੀਂ ਸੋਚਿਆ ਇਸ ਬਾਰੇ ਤੇ ਕਿਵੇਂ ਬਣਾਇਆ ਗਿਆ ਇਸ ਨੂੰ?
ਸਰ, ਇਹ ਸਾਡੇ ਮੈਂਬਰ ਆ ਰਿਤੇਸ਼ ਜੀ, ਸਾਡੀ ਐਨ ਜੀ ਓ ਨੈਨ ਗਲੋਬਲ ਫਾਊਂਡੇਸ਼ਨ, ਮੈਂ ਉਹਨਾਂ ਦਾ ਪ੍ਰਧਾਨ ਆ। ਐਨ ਜੀ ਓ ਹੈਗੀ ਹੈ ਸਾਡੀ। ਉਹਨਾਂ ਨੇ ਆਈਡੀਆ ਦੇਖਿਆ ਕਿ ਗੁਜਰਾਤ 'ਚ ਚੱਲ ਰਿਹਾ ਸੀ ਆਲਰੇਡੀ, ਇਹ ਗੁਜਰਾਤ 'ਚ ਆਲਰੇਡੀ ਚੱਲ ਰਿਹਾ ਕਿ ਆਪਾਂ ਜਿਹੜੀ ਚਾਈਨਾ ਡੋਰ ਨੂੰ, ਮਤਲਬ ਕਿਲਰ ਡੋਰ, ਖੂਨੀ ਡੋਰ ਆ, ਉਹਦੇ ਨਾਲ ਕਿਸੇ ਦਾ ਮੂੰਹ ਪਾੜ ਰਿਹਾ, ਕਿਸੇ ਦਾ ਹੱਥ ਪਾੜ ਰਿਹਾ, ਕੋਈ ਡਿੱਗ ਰਿਹਾ।
ਹੂੰ
ਦੇਖੋ, ਜੇ ਫੈਮਿਲੀ ਜਾ ਰਹੀ, ਕਿਸੇ ਦੇ ਲੱਗ ਗਿਆ, ਸਾਰੀ ਫੈਮਿਲੀ ਡਿੱਗ ਜਾਏਗੀ ਤੇ ਕੁਛ ਵੀ ਹਾਦਸਾ ਹੋ ਸਕਦਾ ਵਾ। ਤੇ ਸਰਕਾਰ ਕੋਲ ਅਸੀਂ ਅਪੀਲ ਕਰਦੇ ਹਾਂ ਕਿ ਚਲੋ ਤੁਸੀਂ ਬੈਨ ਤੇ ਕੀਤਾ, ਪਰ ਫੜੋ ਇਹਨਾਂ ਨੂੰ।
ਹੂੰ
ਜਿਹੜਾ ਖਰੀਦ ਆ, ਮੇਰੇ ਖਿਆਲ 'ਚ ਉਹ 'ਤੇ ਵੀ ਪਰਚਾ ਕਰੋ।
ਜਿਹੜੀ ਇਹ ਤੁਸੀਂ ਦੇਸੀ ਜੁਗਾੜ ਲਗਾਇਆ ਗਿਆ, ਇਹਨੂੰ ਇਸ ਨੂੰ ਕਿਸ ਤਰ੍ਹਾਂ ਬਣਾਇਆ ਗਿਆ, ਕਿੱਥੇ ਦੇਖਿਆ ਸੀ ਤੁਸੀਂ, ਫਿਰ ਤੁਸੀਂ ਕਿਵੇਂ ਸੋਚਿਆ ਕਿ ਇਹਨੂੰ ਪੰਜਾਬ 'ਚ ਲਿਆਂਦਾ ਜਾਏ?
ਇਹ ਸਰ ਅਹਿਮਦਾਬਾਦ ਤੋਂ ਹੀ ਇਹੀ ਦੇਖਿਆ ਵਾ, ਸੋਸ਼ਲ ਮੀਡੀਆ ਤੇ ਹੀ ਸਰਚ ਕੀਤੀ, ਗੂਗਲ ਤੇ ਵੀ ਸਰਚ ਕੀਤਾ, ਉਹ ਫਿਰ ਅਹਿਮਦਾਬਾਦ ਤੋਂ ਸਾਨੂੰ ਇਹ ਆਈਡੀਆ ਮਿਲਿਆ ਸੀ, ਉੱਥੋਂ ਹੀ ਮੰਗਵਾਇਆ।
ਹੂੰ ਹੂੰ ਇਹਦੀ ਇਹਦੀ ਕੋਸਟ ਕਿੰਨੀ ਪੈਂਦੀ ਹੈ ਤੇ ਹੁਣ ਤੱਕ ਕਿੰਨੇ ਲੋਕਾਂ ਨੂੰ ਲਗਾ ਚੁੱਕੇ ਹੋ ਤੇ ਇਹ ਮੰਗਵਾਏ ਕਿੰਨੇ ਆ ਤੁਸੀਂ?
ਸਰ ਇਹ ਪੰਜਾਹ ਤੋਂ ਹੰਡਰਡ ਰੁਪੀਸ ਦੀ ਇਹਦੀ ਕੋਸਟ ਪੈ ਜਾਂਦੀ ਆ। ਇਹ ਮੰਗਵਾਏ ਅਸੀਂ, ਅ, ਵੇਖੋ, ਇੱਕ ਹੰਡਰਡ ਪਲੱਸ 'ਤੇ ਲਗਾ ਚੁੱਕੇ ਆ। ਹੋਰ ਵੀ ਕਿਸੇ ਨੂੰ ਜ਼ਰੂਰਤ ਹੋਏਗੀ, ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਨਾਂ ਦੇ ਵੀ ਲਗਾਵਾਂਗੇ ਜੀ।
ਭਾਜੀ, ਜੇ ਗੱਲ ਜੇ ਗੱਲ ਕਰੀਏ ਤੇ ਅ, ਇਸ ਦੇ ਵਿੱਚ ਕੋਈ ਕੈਮੀਕਲ ਪਾਇਆ ਜਾਂ ਇਸ ਨੂੰ ਕਿਵੇਂ ਬਣਾਇਆ ਗਿਆ?
ਨਹੀਂ, ਇਸ ਦੇ ਵਿੱਚ ਕੋਈ ਕੈਮੀਕਲ ਨਹੀਂ ਹੈ ਜੀ, ਸਿੰਗਲ ਆਇਰਨ ਰੋਡ ਹੈ।
ਹੂੰ
ਪਰ ਜਿਹੜੀ ਚਾਈਨਾ ਡੋਰ ਬਣਦੀ ਹੈ, ਉਹਦੇ ਵਿੱਚ ਕਾਫੀ ਤਰ੍ਹਾਂ ਦੇ ਕੈਮੀਕਲ ਹੁੰਦੇ ਜੋ ਕਿ ਬੜੇ ਹਾਰਮਫੁਲ ਹੁੰਦੇ। ਤੁਸੀਂ ਦੇਖਿਆ ਹੋਏਗਾ, ਉਹਦਾ ਕੱਟ ਵੀ ਜਲਦੀ ਹੀਲ ਨਹੀਂ ਹੁੰਦਾ।
ਹੂੰ
ਜਿੱਦਾਂ ਉਹਦੇ ਵਿੱਚ ਪਲਾਸਟਿਕ ਹੈ, ਨਾਇਲਨ ਹੈ, ਆਇਰਨ ਹੈ, ਆਪਣਾ ਗਲਾਸ ਹੈ, ਆਪਣਾ ਤੁਸੀਂ ਲਾ ਲਓ ਅਲਮੀਨੀਅਮ ਪਾਊਡਰ ਆਕਸਾਈਡ ਹੈ ਜਿਹੜਾ ਉਹ ਉਹ ਆਪਣਾ ਯੂਜ਼ ਕੀਤਾ ਜਾਂਦਾ ਹੈ ਕਿ ਜੋ ਕਿ ਜਿਹੜਾ ਇੱਕ ਵਾਰੀ ਕੱਟ ਲੱਗ ਜੇ ਜਲਦੀ ਫਿਲ ਨਹੀਂ ਹੁੰਦਾ, ਜੋ ਕਿ ਕਾਫੀ ਹਾਰਮਫੁਲ ਹੈ।
ਅਗਰ ਅਗਰ ਗੱਲ ਕਰੀਏ ਅਸੀਂ ਇਹ ਜਿਹੜੀ ਤੁਸੀਂ ਦੇਸੀ ਜੁਗਾੜ ਬਣਾਇਆ ਹੋਇਆ, ਇਹ ਅਗਰ ਇਸ ਦੀ ਗੱਲ ਕਰੀਏ ਤੇ ਇਹ ਕਿਵੇਂ ਸੋਚਿਆ ਤੁਸੀਂ ਇਸ ਨੂੰ ਬਣਾਉਣ ਬਾਰੇ ਕਿ ਲੋਕਾਂ ਜਿਹੜੇ ਹਾਦਸੇ ਹੁੰਦੇ ਆ ਚਾਈਨੀਜ਼ ਡੋਰ ਨਾਲ ਉਹ ਘਟੂਗੇ?
ਸਰ, ਇਹ ਮੈਂ ਗੁਜਰਾਤ 'ਚ ਦੇਖਿਆ ਸੀ ਪਹਿਲਾਂ ਤੇ ਮੇਰਾ ਪਿਛਲੇ ਸਾਲ ਵੀ ਪਲਾਨ ਸੀ ਇਹਨੂੰ ਲੈ ਕੇ ਆਈਏ।
ਹੂੰ
ਮੈਂ ਇੱਥੋਂ ਅੰਮ੍ਰਿਤਸਰ ਕਾਫੀ ਟਰਾਈ ਕੀਤਾ ਕਿ ਇੰਡਸਟਰੀ ਦੇ ਵਿੱਚ ਮੇਰੇ ਕਾਫੀ ਫਰੈਂਡ ਨੇ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਯਾਰ, ਸਾਡੇ ਕੋਲ ਇਹ ਚੀਜ਼ ਬਣਨੀ ਨਹੀਂ। ਫਿਰ ਮੇਰਾ ਕੋਈ ਫਰੈਂਡ ਸੀ ਅਹਿਮਦਾਬਾਦ ਦੇ ਵਿੱਚ ਹੀ, ਮੈਂ ਉਹਦੀ ਡਿਊਟੀ ਲਗਾਈ, ਮੈਂ ਕਿਹਾ ਮੈਨੂੰ ਸੌ ਪੀਸ ਰੈਡੀ ਕਰਵਾ ਕੇ ਭੇਜੋ।
ਹੂੰ
ਇਹ ਸਾਡੇ ਕੋਲ ਦੋ ਤਿੰਨ ਦਿਨ ਪਹਿਲਾਂ ਹੀ ਆਇਆ, ਘੱਟੋ ਘੱਟ ਤਿੰਨ ਚਾਰ ਦਿਨ ਪਹਿਲਾਂ ਅਸੀਂ ਚਲਾ ਕੇ ਦੇਖਿਆ ਕਿ ਇਹਦੇ ਵਿੱਚ ਕਿਸ ਤਰ੍ਹਾਂ ਦਿੱਕਤ ਆਉਂਦੀ।
ਹੂੰ
ਗੁਜਰਾਤ ਦੇ ਲੋਕ ਇਹਨੂੰ ਉਲਟਾ ਲਗਾਉਂਦੇ ਨੇ, ਅਸੀਂ ਉਹ ਥੋੜ੍ਹਾ ਜਿਹਾ ਚੇਂਜ ਕਰਕੇ ਇਹਨੂੰ ਫਰੰਟ 'ਤੇ ਲੈ ਆਏ ਹਾਂ ਕਿ ਡੋਰ ਜਿਵੇਂ ਉਹ ਉਲਟਾ ਲਗਾਉਂਦੇ ਸੀ, ਡੋਰ ਪਿਛਲੇ ਪਾਸੇ ਚਲੇ ਜਾਂਦੀ, ਇੱਥੇ ਹੈਗਾ ਕਿ ਡੋਰ ਇੱਥੇ ਹੀ ਰੁਕ ਜਾਏਗੀ, ਉਹ ਦੂਸਰੇ ਬੰਦੇ ਨੂੰ ਵੀ ਹਾਰਮ ਨਹੀਂ ਕਰੇਗੀ, ਇੱਕ ਬੰਦੇ ਨੂੰ ਇਸ਼ਾਰਾ ਹੋ ਜਾਂਦਾ।
ਹੂੰ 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 ਤੇ ਅ, ਹੁਣ ਤੱਕ ਕਿੰਨੇ ਲਗਾ ਚੁੱਕੇ ਤੁਸੀਂ?
ਹੁਣ ਤੱਕ ਨੀਅਰ ਅਬਾਊਟ ਨਹੀਂ ਤਾਂ ਹੰਡਰਡ ਪਲੱਸ ਅਸੀਂ ਕਰ ਚੁੱਕੇ ਹਾਂ, ਹੰਡਰਡ ਪਲੱਸ ਅਸੀਂ ਲਗਾ ਚੁੱਕੇ ਹਾਂ ਇਹਦੇ ਵਿੱਚ।
ਹੂੰ ਤੇ ਅਗਲਾ ਅਗਲਾ ਮਿਸ਼ਨ ਕੀ ਹੈ?
ਅਗਲਾ ਮਿਸ਼ਨ ਅਸੀਂ ਇਹ ਦੇਖ ਰਹੇ ਹਾਂ ਕਿ ਕਿਸ ਹਿਸਾਬ ਦਾ ਰਿਸਪੌਂਸ ਮਿਲਦਾ ਹੈ।
ਕਿਉਂਕਿ
ਜੇ ਸਾਨੂੰ ਹੋਏਗਾ ਤਾਂ ਅਸੀਂ ਬੜੇ ਬਲਕ ਲੈਵਲ 'ਤੇ ਇਹਨੂੰ ਅਸੀਂ ਪ੍ਰੋਵਾਈਡ ਕਰਵਾਵਾਂਗੇ ਆਪਣੀ ਐਨ ਜੀ ਓ ਦੇ ਵੱਲੋਂ। ਸਾਨੂੰ ਕੋਈ ਜਿਹੜਾ ਬਸ ਸਾਨੂੰ ਮੇਨ ਸੀਗਾ ਕਿ ਪਹਿਲਾਂ ਦੇਖੀਏ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੈ, ਲੋਕੀ ਇਸ ਚੀਜ਼ ਨੂੰ ਐਕਸੈਪਟ ਕਰਦੇ ਨੇ, ਇੱਥੇ ਲਗਾਉਂਦੇ ਨਹੀਂ ਲਗਾਉਂਦੇ। ਪਰ ਅਸੀਂ ਸਵੇਰ ਦੇ ਗਿਆਰਾਂ ਵਜੇ ਦੇ ਆਏ ਤੇ ਹੁਣ ਤੱਕ ਅਸੀਂ ਕੰਟੀਨਿਊ ਸਾਡੇ ਜਿਹੜੇ ਹੈਗੇ ਹਰ ਬੰਦਾ ਕੋਈ ਨਾ ਕੋਈ ਕੋਈ ਨਾ ਕੋਈ ਆ ਕੇ ਸਾਨੂੰ ਡਿਮਾਂਡ ਕਰ ਰਿਹਾ। ਮੇਜਰ ਸਾਨੂੰ ਸੀ ਅਸੀਂ ਲੇਬਰ ਕਲਾਸ ਜਿਹੜੀ ਜ਼ੋਮੈਟੋ ਸਵਿਗੀ ਵਾਲੇ ਜਿਹੜੇ ਆਪਣੀ ਰੋਜ਼ਗਾਰ ਦੇ ਲਈ ਘਰੋਂ ਨਿਕਲਦੇ ਨੇ, ਅਸੀਂ ਉਹਨਾਂ ਨੂੰ ਕਵਰ ਕਰੀਏ ਪਹਿਲਾਂ, ਕਿਉਂਕਿ ਨਾਰਮਲ ਨਹੀਂ ਅਸੀਂ ਕਰ ਰਹੇ।
ਹੂੰ
ਜਿਹੜਾ ਬੰਦਾ ਕਮਾਈ ਦੇ ਲਈ ਆਪਣੀ ਬਾਈਕ 'ਤੇ ਘਰੋਂ ਨਿਕਲ ਰਿਹਾ, ਕਿਉਂਕਿ ਉਹ ਇਕੱਲਾ ਬੰਦਾ ਇੰਜਰਡ ਨਹੀਂ ਹੋਏਗਾ, ਉਹਦਾ ਪਰਿਵਾਰ ਪੂਰਾ ਇੰਜਰਡ ਹੋ ਜਾਏਗਾ। ਜੇ ਉਹਨੂੰ ਚੋਟ ਲੱਗ ਗਈ, ਉਹਦੀ ਰੋਟੀ ਬੰਦ ਹੋ ਜਾਏਗੀ।
ਸੋ ਦੇਸੀ ਜੁਗਾੜ ਲਗਾ ਕੇ ਲੋਕਾਂ ਦੀ ਜਾਨ ਦੀ ਅ, ਰਖਵਾਲੀ ਜ਼ਰੂਰ ਕੀਤੀ ਜਾਈ ਜਾ ਰਹੀ ਹੈ ਕਿ ਐਨ ਜੀ ਓ ਵੱਲੋਂ।
ਕਿਉਂਕਿ ਆਏ ਦਿਨ ਜਿਹੜਾ ਚਾਈਨੀਜ਼ ਡੋਰ ਕਰਕੇ ਕਾਫੀ ਹਾਦਸੇ ਜਿਹੜੇ ਸਾਹਮਣੇ ਆਉਂਦੇ ਆ, ਆਏ ਦਿਨ ਜਦੋਂ ਸੜਕਾਂ ਤੇ ਲੋਕ ਨਿਕਲਦੇ ਆ ਤੇ ਉਹਨਾਂ ਨੂੰ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਡਰ ਜ਼ਰੂਰ ਰਹਿੰਦਾ ਹੈ ਚਾਈਨੀਜ਼ ਡੋਰ ਨੂੰ ਲੈ ਕੇ। ਸੋ ਇੱਕ ਦੇਸੀ ਜੁਗਾੜ ਜ਼ਰੂਰ ਲਗਾਇਆ ਗਿਆ ਤੇ ਐਨ ਜੀ ਓ ਵੱਲੋਂ ਫ੍ਰੀ ਲੋਕਾਂ ਨੂੰ ਇਹ ਬਾਈਕਾਂ ਦੇ ਅੱਗੇ ਲਗਾਏ ਜਾ ਰਹੇ ਆ ਤਾਂ ਕਿ ਜਿਹੜੇ ਹਾਦਸੇ ਚਾਈਨੀਜ਼ ਡੋਰ ਨੂੰ ਲੈ ਕੇ ਹੁੰਦੇ ਆ, ਉਹ ਹਾਦਸਿਆਂ ਦੇ ਵਿੱਚ ਬੜ੍ਹੋਤਰੀ ਨਾ ਹੋ ਸਕੇ ਜਾਂ ਉਹ ਪੂਰੀ ਤਰ੍ਹਾਂ ਨਾਲ ਖਤਮ ਹੋ ਸਕਣ। ਅਮਿਤ ਸ਼ਰਮਾ, Punjab Tak, Amritsar.